ਸਤਿ ਸ਼੍ਰੀ ਅਕਾਲ ਜੀ, ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ। ਤੇ ਆਪਣੀ ਹੈਗੀ ਆ ਸਾਰੀ ਫਰਨੀਚਰ ਦੀ ਮੈਨੂਫੈਕਚਰਿੰਗ। ਆਪਾਂ ਕੁਆਲਿਟੀ ਬੈਸਟ ਤੋਂ ਬੈਸਟ ਦੇਈਦੀ ਆ, ਰੇਟ ਘਟਾ ਕੇ ਨਹੀਂ ਆਪਾਂ ਦਿੰਦੇ ਹੈਗੇ, ਕਿਉਂਕਿ ਰੇਟ ਘਟਾਵਾਂਗੇ ਹਰੇਕ ਚੀਜ਼ ਦਾ, ਉਹ 'ਚ ਕੀ ਹੁੰਦਾ, ਕੁਆਲਿਟੀ ਡਾਊਨ ਕਰਨੀ ਪੈਂਦੀ ਆ। ਆਪਾਂ ਚੀਜ਼ ਬਣਾਈ ਦੀ ਆ, ਬਹੁਤ ਘੈਂਟ ਵਧੀਆ ਚੀਜ਼ ਬਣਾਈ ਦੀ ਆ, ਕਿਉਂਕਿ ਖੁਦ ਦੀ ਮੈਨੂਫੈਕਚਰਿੰਗ ਆ, ਠੀਕ ਆ। ਕੋਈ ਲਾਂਭੇ ਵਾਲਾ ਕੰਮ ਆਪਾਂ ਨਹੀਂ ਚਾਹੁੰਦੇ ਹੈਗੇ। ਤੇ ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਆਪਣੀ ਫੈਕਟਰੀ ਆਉਂਦੀ ਆ, ਉੱਥੇ ਹੀ ਆਪਣਾ ਸ਼ੋਰੂਮ ਆ। ਤੇ ਬਾਕੀ ਵੀਡੀਓ ਤੇ ਨੰਬਰ ਆ ਰਿਹਾ, ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ। ਕਿਸੇ ਨੇ ਕਸਟਮਰ ਨੇ ਵੀਡੀਓ ਕਾਲ ਕਰਨੀ ਆ, ਉਹ ਵੀ ਕਰ ਸਕਦੇ ਹੋ ਤੁਸੀਂ। ਤੇ ਬਾਕੀ ਜੇ ਆਪਾਂ ਗੱਲ ਕਰੀਏ ਹੁਣ ਸੋਫੇ ਦੀ, ਸੋਫੇ ਦੀ ਕੁਆਲਿਟੀ ਬੈਸਟ ਆ। ਡੀਕ ਦਾ ਫਰੇਮ ਲੱਗਿਆ ਹੋਇਆ, ਬੱਤੀ ਡੈਕਸ ਦੀ ਫੋਮ ਵਰਤੀ ਆਪਾਂ, ਬੱਤੀ ਵਰਤੀ ਆ ਐਚ ਆਰ ਫੋਮ, ਠੀਕ ਆ। ਉਹ ਕੰਮ ਨਹੀਂ ਕਰੀਦਾ ਹੁੰਦਾ ਜੀ, ਐਚ ਆਰ ਲਾਤੀ ਜੀ, ਚਾਲੀ ਲਾਤੀ, ਚਾਲੀ ਕੋਈ ਨਹੀਂ ਲਾਉਂਦਾ ਹੈਗਾ। ਆਪਾਂ ਸਿੱਧੀ ਜਿਹੀ ਗੱਲ ਕਰਦੇ ਹਾਂ, ਬੱਤੀ ਦਾ ਮਾਲ ਆ, ਮਾਰਕੀਟ ਅਠਾਈ ਲਾਈ ਜਾਂਦਾ ਜੀ, ਕੋਈ ਤੀਹ ਲਾਉਂਦਾ, ਅਤੇ ਉਹ 'ਚ ਕੋਈ ਕ੍ਰੋਸ ਮਾਲ ਵਰਤੀ ਜਾਂਦਾ, ਠੀਕ ਆ। ਮੰਨ ਲਓ ਆਹ ਸੋਫਾ ਕੋਈ ਸਸਤਾ ਦਊਗਾ ਤਾਂ ਕ੍ਰੋਸ ਦਾ ਮਾਲ ਹੋ ਗਿਆ ਜਾਂ ਅਠਾਈ ਅਠਾਈ ਜਾਂ ਤੀਹ ਡੈਕਸ ਦੀ ਫੋਮ ਹੋ ਗਈ। ਜਿੱਦਾਂ ਹੁਣ ਵੀਡੀਓ 'ਚ ਸੋਫਾ ਦਿਸ ਰਿਹਾ ਇਹ ਇਹ ਲੈਦਰ ਸੁਐਡ ਫੈਬਰਿਕ ਲੱਗਿਆ, ਥ੍ਰੀ ਪਲੱਸ ਥ੍ਰੀ ਅਤੇ ਲੂਜ਼ ਕਾਰਨਰ, ਤਿੰਨ ਬਾਈ ਤਿੰਨ ਦਾ ਟੇਬਲ, ਦੋ ਪਫੀ, ਦੋ ਆਪਣੀਆਂ ਚਾਰ ਫੁੱਟ 'ਚ ਮਹਾਰਾਜਾ ਚੇਅਰਾਂ ਤਿਆਰ ਹੋਈਆਂ ਹੋਈਆਂ। ਅਤੇ ਡਿਜ਼ਾਇਨਿੰਗ ਤੁਸੀਂ ਦੇਖ ਸਕਦੇ ਹੋ, ਚੇਅਰ 'ਤੇ ਵੀ ਬਟਨ ਵਗੈਰਾ ਮੜੇ ਹੋਏ ਆ ਇਹਨਾਂ ਨੇ ਸਾਰੇ। ਆਹ ਗੋਲਡਨ ਪਾਵੇ ਲੱਗੇ ਆ, ਗੋਲਡਨ ਆਰਮ ਤੇ ਬਾਜੂ ਤੇ ਸੋਫੇ ਦੇ ਪੱਤੀ ਵਗੈਰਾ ਲੱਗੀ ਹੋਈ ਆ। ਅਤੇ ਹੁਣ ਇਹਦੀ ਪ੍ਰਾਈਸ ਦੀ ਗੱਲ ਕਰੀਏ, ਬੈਸਟ ਕੁਆਲਿਟੀ 'ਚ ਫਰਨੀਚਰ ਸਾਡਾ ਤਿਆਰ ਹੁੰਦਾ। ਜਿੱਦਾਂ ਤੁਸੀਂ ਸੋਫਾ ਵੀਡੀਓ 'ਚ ਦੇਖ ਰਹੇ ਹੋ, ਸਾਰਾ ਕੰਪਲੀਟ ਸੈੱਟ ਪੰਜਾਹ ਹਜ਼ਾਰ ਰੁਪਏ 'ਚ ਤੁਹਾਨੂੰ ਆਪਾਂ ਦੇਣਾ ਇਹ, ਅਤੇ ਘਰ ਤੱਕ ਦੀ ਜਿਹੜੀ ਸ਼ਿਪਿੰਗ ਆ ਸਾਰੇ ਪੰਜਾਬ 'ਚ ਬਿਲਕੁਲ ਹੀ ਫ੍ਰੀ ਆ। ਤੁਸੀਂ ਇੱਕ ਰੁਪਈਆ ਨਹੀਂ ਦੇਣਾ ਹੈਗਾ, ਕੋਈ ਗੱਡੀ ਦਾ ਰੈਂਟ ਨਹੀਂ ਹੈਗਾ, ਤੁਹਾਡੇ ਘਰ ਤੱਕ ਇਹ ਸੋਫਾ ਆਊਗਾ ਸਹੀ ਸਲਾਮਤ। ਬਾਕੀ ਵੀਡੀਓ 'ਤੇ ਨੰਬਰ ਆਉਂਦਾ, ਜਲਦੀ ਜਲਦੀ ਤੁਸੀਂ ਵੀਡੀਓ ਕਾਲ 'ਤੇ ਕੰਟੈਕਟ ਕਰ ਸਕਦੇ ਹੋ, ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਜਿਹੜੇ ਕਸਟਮਰ ਮੰਨ ਲਓ ਬਾਹਰੋਂ ਕੋਈ ਵੀਡੀਓ ਕਾਲ ਕਰਨੀ ਆ, ਤਾਂ ਤੁਸੀਂ ਵੀਡੀਓ 'ਤੇ ਜਿਹੜਾ ਨੰਬਰ ਆ ਰਿਹਾ double nine one four five one two zero zero one ਨਾਲ ਤੁਸੀਂ ਇੱਥੇ ਕਾਲ ਕਰਕੇ ਆਪਣੀ ਵੀਡੀਓ ਕਾਲ 'ਤੇ ਫਰਨੀਚਰ ਬਾਏ ਕਰ ਸਕਦੇ ਹੋ। ਬਾਕੀ ਹੋਰ ਪੇਜ ਦੀ ਵੀਡੀਓ ਦੇਖਣ ਲਈ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਇੰਦਰ ਗਿੱਲ ਬਾਰਾਂ ਜ਼ੀਰੋ ਇੱਕ ਆਪਣੀ I D ਆ। ਬਾਕੀ ਚੈੱਕ ਕਰੋ ਹੁਣ ਵੀਡੀਓ।
ਵੀਡੀਓ ਤੇ ਤੁਸੀਂ ਸੋਫਾ ਸਾਰਾ ਦੇਖ ਲਿਆ ਵਾ, ਤੇ ਸੋਫੇ ਦਾ ਜੇ ਤੁਸੀਂ ਆਨਲਾਈਨ ਆਰਡਰ ਕਰਨਾ, ਵੀਡੀਓ ਤੇ ਆ ਰਿਹਾ number double nine one four five one two double zero one, ਤੁਸੀਂ ਇੱਥੇ ਆਰਡਰ ਪਲੇਸ ਕਰ ਸਕਦੇ ਹੋ। ਜਿਹੜੀ ਸ਼ਿਪਿੰਗ ਆ, ਚਾਲੀ ਹਜ਼ਾਰ ਤੋਂ ਉੱਪਰ ਫਰਨੀਚਰ ਤੁਸੀਂ ਲਓਗੇ, ਸਾਰੇ ਹੀ ਬਿਲਕੁਲ ਫ੍ਰੀ ਆ। ਜਲਦੀ ਜਲਦੀ ਸਾਡੇ ਸ਼ੋਰੂਮ ਵਿਜ਼ਿਟ ਕਰੋ ਤੇ ਸਕੀਮ ਦਾ ਫਾਇਦਾ ਚੱਕੋ, ਠੀਕ ਹੈ ਜੀ। Thank you.